ਦੂਰੋਂ ਤੇ ਹਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਆਗ ਲੱਗਦੀ ਰਿਲਾਉ ਤੇ ਨੱਚਦਾ ਪੰਜਾਬ ਦੇਖ ਕੇ ਪੜ ਹਸੀ ਕਮਾਨ ਕੀ ਪੰਜਾਬੀ ਹੁਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਉਂ ਦੀ ਸ਼ਰਮ ਗੁਰਦਸਦਿਆਂ ਅਸੀਂ ਛੱਡ ਕੇ ਕਬੱਡੀਆਂ ਜੀ ਚਿੱਟੇ ਪੀਨਿਆ ਪੁੱਲਗੀਆਂ ਸਿਰ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀਏ ਤੇ ਕੁੱਤਾ ਗੁੰਦੀਆਂ ਭੁੱਲ ਕੇ ਪੁਜਾਬੀ ਹੁਣ ਲੋਕ ਗੀਤਾਂ ਨੂੰ ਨਵੇਂ-ਨਾਵੇਂ ਗਾਣੀਆਂ ਤੇਰੀਆਂ ਪੈਂਦੀਆਂ ਸ਼ਰਮਤਾ ਸੋਟਾ ਵਾਂਗੂ ਲਾਤੀਏ ਨਾ ਨਹੀਂ ਸ਼ੌਟ ਵਿੱਚ ਸ਼ੌਟ ਕੱਟ ਜਾਣਾ ਚਾਹਦਿਆਂ ਵੱਟੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਈਆਂ ਵੀ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਤੂਰ ਕਰਕੇ ਫੋਨ ਨੇ ਆ ਕੇ ਦੇ ਜੀਵ ਗਾੜੀ ਦੁਨੀਆ ਦਿਸਤੇ ਨੱਤੇ ਹੀ ਸਾਰੇ ਚੂਰ ਕਰਤੇ ਰੂ ਰੋਂਦੀ ਹੋਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹੀ ਸਾਹਬ ਦੇਖ ਕੇ ਆਖਣ ਸਵੇਰੇ ਹੀ ਆਗ ਲੱਗਦੀ ਰਿਲਾਉ ਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਗਲਗਦੀ ਰੀਲਾ ਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀ ਗਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਉਂ ਦੀ ਸ਼ਰਮ ਹੁਣ ਦੱਸਦੇ ਆਨ ਅਸੀਂ ਛੱਡ ਕੇ ਕਬੱਟੀਆਂ ਦੀ ਚਿੱਟੇ ਫੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਦ ਹੀ ਦਿਖੇ ਨਸ਼ਾ ਜਿਤਾ ਇੱਥੇ ਹੋਇਆ ਏ ਆਬਾਦ ਦੇਖ ਕੇ ਆਖਣ ਸੂ